ਯੂਜ਼ ਕਰਕੇ ਆਪਾਂ ਕਿਤੇ ਵੀ ਅ, ਸੱਟਦੇ ਹਾਂ ਤਾਂ ਇਹਦੇ ਵਿੱਚੋਂ ਜਿਹੜਾ ਬੂਟਾ ਵਗੈਰਾ ਉਗਾਏਗਾ।
ਜਿੰਨਾ ਵੀ ਅਸੀਂ ਪੇਪਰ ਬਣਾ ਰਹੇ ਹਾਂ, ਜਾਂ ਤਾਂ ਸਾਡੇ ਪੇਪਰ 'ਚ ਫੁੱਲ ਵਗੈਰਾ ਹੋਣਗੇ ਜਾਂ ਸੀਡਸ ਵਗੈਰਾ ਹੋਣਗੇ। ਟੋਟਲੀ ਇਹ ਹੈਂਡਮੇਡ ਆ। ਇਹ ਰੋਜ਼ਗਾਰ ਦਾ ਸਾਧਨ ਵੀ ਆ, ਜੇ ਕੋਈ ਰੋਜ਼ਗਾਰ ਕਰਨਾ ਚਾਹੁੰਦਾ ਉਹਦੇ ਲਈ ਵੀ ਬੈਸਟ ਹੈ। ਬੁੱਢਾ ਨਾਲਾ ਜਾ ਕੇ ਦੇਖ ਲਓ ਕੀ ਹਾਲ ਹੈ ਨਾ।
ਅ, ਮਨੁੱਖੀ ਜੀਵਨ ਉੱਤੇ ਕਾਫੀ ਪ੍ਰਭਾਵ ਪੈਂਦਾ।
ਪਲਾਸਟਿਕ ਤਾਂ ਸੌ ਸਾਲ ਨਹੀਂ ਗਲਦਾ, ਠੀਕ ਹੈ।
ਹੂੰ ਬਿਲਕੁਲ ਰਾਈਟ।
ਇਹ ਚੀਜ਼ ਇਹੋ ਜਿਹੀ ਹੈ, ਇਹ ਆਪਾਂ ਆਪਣਾ ਕੰਮ ਵੀ ਹੋ ਗਿਆ, ਨਾਲ ਦੀ ਨਾਲ ਪਲਾਂਟ ਵੀ ਹੋ ਗਿਆ। ਜੇ ਆਪਾਂ ਪੁਰਾਣੇ ਨੂੰ ਹੀ ਮੁੜ ਮੁੜ ਵਰਤੋਂ ਕਰੀ ਜਾਵਾਂਗੇ, ਇੱਕ ਤਾਂ ਆਪਣੇ ਪੇੜ ਬਚਦੇ ਆ, ਠੀਕ ਹੈ, ਪਾਣੀ ਬਚਦਾ, ਇਲੈਕਟ੍ਰਿਸਿਟੀ ਘੱਟ ਲੱਗਦੀ ਹੈ।
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, Summer News ਦੇਖ ਰਹੇ ਹੋ ਤੁਸੀਂ, ਮੈਂ ਰਾਹੁਲ ਅਰੋੜਾ। ਅਸੀਂ ਕਾਲਜ ਤੇ ਸਕੂਲ ਦੇ ਵਿੱਚ ਜਦੋਂ ਬੱਚੇ ਪੜ੍ਹਦੇ ਆ ਤਾਂ ਅਕਸਰ ਕਾਪੀ, ਪੈਨ, ਪੈਨਸਲ ਵਗੈਰਾ ਯੂਜ਼ ਕੀਤੇ ਜਾਂਦੇ ਨੇ। ਜਦੋਂ ਪੈਨ ਵਗੈਰਾ ਯੂਜ਼ਲੈਸ ਹੋ ਜਾਂਦੇ ਆ ਤਾਂ ਉਹਨੂੰ ਆਪਾਂ ਕੂੜੇ ਦੇ ਵਿੱਚ ਸੱਟ ਦਿੰਦੇ ਆ, ਜਿਹੜਾ ਵਾਤਾਵਰਨ ਨੂੰ ਉਹ ਖਰਾਬ ਕਰਦੇ ਨੇ। ਅਗਰ ਐਸੇ ਪੈਨ ਆ ਜਾਣ, ਐਸੇ ਕਾਪੀਆਂ ਆ ਜਾਣ, ਐਸੇ ਵਿਜ਼ਿਟਿੰਗ ਕਾਰਡ ਆ ਜਾਣ, ਜਦੋਂ ਆਪਾਂ ਨੂੰ ਯੂਜ਼ ਕਰਕੇ ਸੱਟਦੇ ਆ ਤਾਂ ਉਹਦੇ ਵਿੱਚੋਂ ਬੂਟਾ ਉੱਗ ਆਵੇ, ਵਾਤਾਵਰਨ ਨੂੰ ਲੈ ਕੇ ਬੇਹੱਦ ਹੀ ਚੰਗੀ ਗੱਲ ਹੋਵੇਗੀ। ਐਸੀ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਸੀਂ ਇਸ ਵਕਤ ਅ, ਰੋਜ਼ ਗਾਰਡਨ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਐਗਜ਼ੀਬਿਸ਼ਨ ਲੱਗੀ ਹੈ। ਤੁਸੀਂ ਅ, ਤਸਵੀਰ ਦੇਖ ਸਕਦੇ ਹੋ, ਇਹ ਪੈਨ ਵਗੈਰਾ, ਪੈਨ ਪੈਨਸਲ ਵਗੈਰਾ, ਇਹ ਪੈਨਸਲ ਹੈ, ਇਹ ਪੈਨ ਹੈ। ਜਦੋਂ ਆਪਾਂ ਇਹਨੂੰ ਯੂਜ਼ ਕਰਕੇ ਆਪਾਂ ਕਿਤੇ ਵੀ ਅ, ਸੱਟਦੇ ਹਾਂ ਤਾਂ ਇਹਦੇ ਵਿੱਚੋਂ ਜਿਹੜਾ ਬੂਟਾ ਵਗੈਰਾ ਉਗਾਏਗਾ। ਇਹ ਸਰ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਤੇ ਕਦੋਂ ਤੁਸੀਂ ਇਹ ਮਤਲਬ ਕਿ ਕੀਤਾ ਜੀ ਤਿਆਰ?
ਸਰ, ਇਹ ਪ੍ਰੋਜੈਕਟ ਮੈਂ ਅੱਠ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤੇ ਲਾਈਮਲਾਈਟ 'ਤੇ ਹੁਣ ਆਇਆ ਤੇ ਇਹਦੇ ਤੇ ਕੰਮ ਇਹ ਟੋਟਲੀ ਬਣਿਆ ਹੋਇਆ ਵੇਸਟ ਪੇਪਰ ਤੋਂ।
ਜੀ ਜੀ।
ਜਿਵੇਂ ਆਪਾਂ ਇਹ ਤਾਂ ਡੇਲੀ ਯੂਜ਼ੇਜ ਵਾਲੀਆਂ ਚੀਜ਼ਾਂ ਨੇ, ਆਪਾਂ ਸਕੂਲ, ਕਾਲਜ, ਘਰ ਜਿੱਥੇ ਵੀ ਆ, ਪੇਪਰ ਤਾਂ ਡੇਲੀ ਯੂਜ਼ੇਜ ਹੁੰਦਾ ਤੇ ਉਹ ਆਪਾਂ ਸਿੱਟ ਦਿੰਦੇ ਆ, ਠੀਕ ਹੈ।
ਹੂੰ
ਉਸ ਤੋਂ ਬਾਅਦ ਉਹਦਾ ਕੀ ਹੁੰਦਾ, ਉਹ ਇੰਪੋਰਟੈਂਟ ਆ। ਅਸੀਂ ਕੀ ਕਰ ਰਹੇ ਹਾਂ, ਜੇ ਉਹ ਵੀ ਵੇਸਟ ਪੇਪਰ ਨੇ ਸਾਡੇ ਕੋਲ ਆਂਦਾ, ਉਹ ਤੋਂ ਅਸੀਂ ਰਿਸਾਈਕਲਿੰਗ ਪ੍ਰੋਡਕਟਸ ਬਣਾ ਰਹੇ ਹਾਂ, ਜਿਵੇਂ ਕਿ pen, pencil, visiting cards, even ਕਿ ਜਿਹੜੇ ਸਾਡਾ ਪੇਪਰ ਹੁੰਦਾ ਉਹਦੇ ਵਿੱਚ ਸੀਡ ਹੁੰਦਾ, ਠੀਕ ਹੈ।
ਹੂੰ ਕੀ ਬਾਤ।
ਜਿਵੇਂ ਮੇਰਾ ਵਿਜ਼ਿਟਿੰਗ ਕਾਰਡ ਹੈ, ਉਹਦੇ ਵਿੱਚ ਸੀਡ ਹੈ। ਆਪਾਂ ਆਪਣੀ ਇੰਡੀਆ ਦੀ ਮੈਂਟੈਲਿਟੀ ਕੀ ਆ, ਆਪਾਂ ਕਿਸੇ ਦਾ ਨੰਬਰ ਸੇਵ ਕੀਤਾ ਤੇ ਕਾਰਡ ਸਿੱਟ ਦਿੰਦੇ ਆ।
ਅੱਛਾ, ਵਿਜ਼ਿਟਿੰਗ ਕਾਰਡ ਵੀ ਤੁਹਾਡੇ ਵੱਲੋਂ ਤਿਆਰ ਕੀਤਾ ਗਿਆ ਨੇ।
ਹਾਂ, ਵਿਜ਼ਿਟਿੰਗ ਕਾਰਡ ਵੀ ਸਾਡੇ ਵੱਲੋਂ ਤਿਆਰ ਕੀ
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵਿਜ਼ਿਟਿੰਗ ਕਾਰਡ ਹੈ ਕਾਫੀ ਵੱਡੀ ਮਾਤਰਾ ਵੀ ਤਿਆਰ ਕੀਤਾ ਗਿਆ। ਜਦੋਂ ਆਪਾਂ ਨੂੰ ਸੱਟਦੇ ਹਾਂ ਵੇਸਟ, ਜਦੋਂ ਆਪਾਂ ਨੰਬਰ ਵਗੈਰਾ ਸੇਵ ਕਰ ਲੈਂਦੇ ਹਾਂ, ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਰੋਡ ਦੇ ਉੱਤੇ ਵਿਜ਼ਿਟਿੰਗ ਕਾਰਡ ਆ ਪਏ ਹੁੰਦੇ। ਇਹ ਵਿਜ਼ਿਟਿੰਗ ਕਾਰਡ ਆਪਾਂ ਜਿੱਥੇ ਵੀ ਸੱਟਾਂਗੇ ਉੱਥੇ ਜਿਹੜਾ ਬੂਟਾ ਹੈ ਉਹ ਉਗਾਏਗਾ ਉਹ। ਇਹ ਸਰ ਕਿਵੇਂ ਗੱਲ ਕਰੀਏ ਤਾਂ ਕਿਵੇਂ ਵਿੱਚ ਬੀਜ ਵਗੈਰਾ, ਕੀ ਬੀਜ ਵਗੈਰਾ ਪਏ ਕੋਈ?
ਹਾਂਜੀ, ਬੀਜ ਵਗੈਰਾ ਪਾਏ ਆ ਇਹਦੇ। ਜਿੰਨਾ ਵੀ ਅਸੀਂ ਪੇਪਰ ਬਣਾ ਰਹੇ ਹਾਂ, ਜਾਂ ਤਾਂ ਸਾਡੇ ਪੇਪਰ 'ਚ ਫੁੱਲ ਵਗੈਰਾ ਹੋਣਗੇ ਜਾਂ ਸੀਡਸ ਵਗੈਰਾ ਹੋਣਗੇ।
ਓਕੇ।
ਪਲਾਂਟੇਬਲ ਸੀਡਸ ਨੇ, ਉਹਦੇ ਵਿੱਚ ਵੈਜੀਟੇਬਲ ਸੀਡ ਅਸੀਂ ਇੰਕਲੂਡ ਕੀਤੇ ਆ, ਫਲਾਵਰ ਸੀਡ ਇੰਕਲੂਡ ਕੀਤੇ ਹੋਏ ਆ ਤੇ ਨਾਲ ਦੀ ਨਾਲ ਅਸੀਂ ਡਾਇਰੀਜ਼ ਬਣਾ ਰਹੇ ਹਾਂ, ਐਨਵੈਲਪਸ ਬਣਾ ਰਹੇ ਹਾਂ। ਪੇਪਰ ਨੂੰ ਲੈ ਕੇ ਜੋ ਵੀ ਪ੍ਰੋਡਕਟਸ ਬਣ ਰਹੇ ਆ, ਉਹ ਸਭ ਕੁਝ ਬਣਾ ਰਹੇ ਹਾਂ।
ਤੇ ਇਹ ਅਕਸਰ ਆਪਾਂ ਦੇਖ ਰਹੇ ਕਿ ਇਹ ਜਿਹੜਾ ਵੇਸਟ ਮਟੀਰੀਅਲ ਨਾਲ ਤਿਆਰ ਕੀਤਾ ਗਿਆ ਜੀ ਇਹ।
ਇਹ ਟੋਟਲੀ ਵੇਸਟ ਮਟੀਰੀਅਲ ਤੋਂ, ਜਿਵੇਂ ਆਪਣੇ ਘਰ ਗੱਤਾ ਇਕੱਠਾ ਹੁੰਦਾ, ਪੇਪਰ ਇਕੱਠਾ ਹੁੰਦਾ, ਉਸ ਤੋਂ ਤਿਆਰ ਹੋਇਆ ਹੋਇਆ।
ਕਿਆ ਬਾਤ
ਸਾਡਾ ਕੀ ਸੀ, ਜਿਵੇਂ ਸਾਡਾ ਬੇਸਿਕਲੀ ਸਾਡਾ ਹੈਗਾ recycling plant, electronic electrical waste recycling.
ਜੀ,
ਅਸੀਂ ਕਿਤੇ ਵੀ ਇਲੈਕਟ੍ਰੋਨਿਕ ਵੇਸਟ ਚੱਕਦੇ ਸੀ, ਨਾਲ ਦੀ ਨਾਲ ਅਗਲੇ ਨੂੰ ਚਾਹੀਦਾ ਹੁੰਦਾ ਵਨ ਵਿੰਡੋ ਸੋਲੂਸ਼ਨ।
ਬਿਲਕੁਲ।
ਉਹਨਾਂ ਦੇ ਪੇਪਰ ਸਕ੍ਰੈਪ ਵੀ ਇਕੱਠਾ ਹੁੰਦਾ ਸੀ। ਉਹ ਪੇਪਰ ਸਾਡੇ ਕੋਲ ਆਉਣ ਲੱਗ ਗਿਆ ਤਾਂ ਮੈਂ ਅੱਠ ਸਾਲ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀ ਠੀਕ ਹੈ।
ਹੂੰ
ਅਸੀਂ ਉਹ ਪੇਪਰ ਤੋਂ ਫਿਰ ਸਾਨੂੰ ਡੀਸੀ ਗਰੁੱਪਸ ਲੁਧਿਆਣਾ ਨੇ ਗਰੁੱਪ ਦਿੱਤੇ ਸੀ, ਜਿਵੇਂ ਕਿ ਵਿਧਵਾ ਆਸ਼ਰਮ ਹੋ ਗਏ, ਅਨਾਥ ਆਸ਼ਰਮ ਹੋ ਗਏ, ਇਹ ਸਾਰਾ ਪ੍ਰੋਡਕਟਸ ਅਸੀਂ ਉਹਨਾਂ ਨੂੰ ਪਲਪ ਬਣਾ ਕੇ ਦੇ ਦਈਦਾ ਇੱਕ ਪੇਪਰ। ਉਹ ਟੋਟਲੀ ਇਹ ਹੈਂਡਮੇਡ ਆ। ਇਹ ਰੋਜ਼ਗਾਰ ਦਾ ਸਾਧਨ ਵੀ ਆ, ਜੇ ਕੋਈ ਰੋਜ਼ਗਾਰ ਕਰਨਾ ਚਾਹੁੰਦਾ ਉਹਦੇ ਲਈ ਵੀ ਬੈਸਟ ਹੈ।
ਹੂੰ
ਇੱਕ ਰੁਪਈਆ ਅਸੀਂ ਬਣਾਉਣ ਦਾ ਪੇ ਕਰ ਰਹੇ ਹਾਂ, ਠੀਕ ਹੈ।
ਕਿਆ ਬਾਤ।
ਇਹ ਚੀਜ਼ਾਂ ਅਸੀਂ ਕਰ ਰਹੇ ਹਾਂ।
ਜੇ ਆਪਾਂ ਗੱਲ ਕਰੀਏ ਜਿਹੜਾ ਤੁਸੀਂ ਪੈਨ ਵਗੈਰਾ ਤਿਆਰ ਕੀਤੇ ਆ ਜਾਂ ਆਹ ਕਾਰਡ ਜਿਹੜੇ ਤਿਆਰ ਕੀਤੇ ਨੇ, ਆਪਾਂ ਨੂੰ ਸੁੱਟਾਂਗੇ ਜਿਹੜਾ ਬੂਟਾ ਉਹ ਉੱਗ ਜਾਊਗਾ, ਤੇ ਹੁਣ ਤੱਕ ਕਿੰਨੇ ਕੁ ਬੂਟੇ ਉੱਗ ਚੁੱਕੇ?
ਹਾਂ, ਬੂਟਾ ਔਰ ਹੁਣ ਤੱਕ ਮੈਂ ਇਹ ਪੰਜ ਸਾਲ ਤੋਂ ਚਲਾ ਰਿਹਾ, ਇਹਦਾ ਮਿਨੀਮਮ ਇੱਕ ਵਾਰੀ ਤੁਸੀਂ ਸਿੱਟ ਕੇ ਦੇਖੋ, ਸੱਤ ਦਿਨ ਚ ਬੂਟਾ ਉੱਗੂਗਾ ਮਿਨੀਮਮ।
ਤੇ ਨਹੀਂ, ਉਹ ਜਿਹੜਾ ਜਿਹੜਾ ਬੂਟਾ ਉੱਗੂਗਾ ਉਹ ਪੈਨ ਜਾਂ ਪੈਨਸਲ ਉੱਗੂਗਾ, ਇਹ ਕੀ ਉੱਗੂਗਾ? ਪਲਾਂਟੇਸ਼ਨ ਹੈ।
ਪਲਾਂਟੇਸ਼ਨ ਹੈ ਸਰ।
ਹਾਂ
ਬੇਸਿਕਲੀ ਕੀ ਹੈ ਨਾ, ਆਪਾਂ ਜੋ ਵੀ ਚੀਜ਼ ਹੈ, ਹਰ ਚੀਜ਼ ਅੱਜ ਕੱਲ੍ਹ ਪਲਾਸਟਿਕ ਦੀ ਬਣੀ ਹੋਈ ਹੈ। ਪੈਨ ਲੈ ਲਓ, ਪਲਾਸਟਿਕ ਦਾ ਬਣਿਆ ਹੋਇਆ।
ਬਿਲਕੁਲ,
ਬਾਅਦ ਚ ਕੀ ਹੁੰਦਾ, ਆਪਾਂ ਯੂਜ਼ ਕੀਤਾ ਸਿੱਟ ਦਿੰਦੇ ਹਾਂ, ਆਪਾਂ ਸਿੱਕਾ ਤਾਂ ਚੇਂਜ ਕਰਦੇ ਹੀ ਨਹੀਂ।
ਸੱਟ ਦੇਣ। ਹੂੰ
ਦਸ ਰੁਪਏ ਦਾ ਪੈਨ ਆਉਂਦਾ, ਉਹ ਫਿਰ ਜਾ ਕੇ ਨਾਲੀਆਂ ਜਾਮ ਕਰਦਾ ਹੈ ਨਾ, ਆਪਣੇ ਨਾਲੇ ਜਾਮ ਕਰਦਾ। ਹੁਣ ਦੇਖ ਲਓ ਆ ਬੁੱਢਾ ਨਾਲਾ ਜਾ ਕੇ ਦੇਖ ਲਓ ਕੀ ਹਾਲ ਹੈ ਨਾ।
ਆ ਮਨੁੱਖੀ ਜੀਵਨ ਉੱਤੇ ਕਾਫੀ ਪ੍ਰਭਾਵ ਪੈਂਦਾ।
ਪਲਾਸਟਿਕ ਤਾਂ ਸੌ ਸਾਲ ਨਹੀਂ ਗਲਦਾ, ਠੀਕ ਹੈ।
ਹੂੰ ਬਿਲਕੁਲ ਰਾਈਟ।
ਇਹ ਚੀਜ਼ ਇਹੋ ਜਿਹੀ ਹੈ, ਇਹ ਆਪਾਂ ਆਪਣਾ ਕੰਮ ਵੀ ਹੋ ਗਿਆ, ਨਾਲ ਦੀ ਨਾਲ ਪਲਾਂਟ ਵੀ ਹੋ ਗਿਆ। ਅਸੀਂ ਗ੍ਰੀਨਰੀ ਨੂੰ ਵੀ ਪ੍ਰਮੋਟ ਕਰ ਰਹੇ ਹਾਂ, ਨਾਲ ਦੀ ਨਾਲ ਆਪਣਾ ਕੰਮ ਵੀ ਹੋ ਰਿਹਾ, ਦੋਵੇਂ ਚੀਜ਼ਾਂ ਚੱਲਦੀਆਂ ਆਪਣੇ।
ਹੂੰ
ਔਰ ਇਹ ਤਾਂ ਬੱਚਾ, ਹਰ ਚੀਜ਼ ਹਰ ਬੰਦਾ ਯੂਜ਼ ਕਰਦਾ। ਪੈਨ ਪੈਨਸਿਲ ਤਾਂ ਨੋਮੀਨਲ ਹੈ ਕਿ ਆਪਣੇ ਡੇਲੀ ਮਰਰਾ ਦੀ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ।
ਬਿਲਕੁਲ।
ਤੇ ਤੇ ਅੱਗੇ ਵੀ ਅਸੀਂ ਕਾਫੀ ਕੁਝ ਲਿਆ ਰਹੇ ਹਾਂ।
ਤੇ ਹੂੰ ਹੂੰ ਜੀ
ਹੁਣ ਜਿਵੇਂ ਉਹਦਾ ਕੋਕੋਨਟ ਵੇਸਟ ਨਿਕਲਦਾ, ਉਹ ਤੋਂ ਵੀ ਅਸੀਂ ਸਮਾਨ ਹੁਣ ਬਣਾਉਣਾ ਸ਼ੁਰੂ ਕੀਤਾ, ਉਹ ਤੋਂ ਅਸੀਂ ਗਮਲੇ ਬਣਾ ਰਹੇ ਹਾਂ, ਠੀਕ ਹੈ।
ਹੂੰ
ਉਹ ਅਗਲੀ ਵਾਰੀ ਅਸੀਂ ਐਗਰੀਬਿਸ਼ਨ 'ਚ ਲਾਵਾਂਗੇ। ਇਸ ਵਾਰੀ ਸਾਡਾ ਬੇਸਿਕਲੀ ਮਕਸਦ ਸੀ ਕਿ ਅਸੀਂ ਈ ਵੇਸਟ ਨੂੰ ਪ੍ਰਮੋਟ ਕਰੀਏ ਕਿ ਈ ਵੇਸਟ ਤੋਂ ਬਹੁਤ ਬਿਮਾਰੀਆਂ ਵੱਧ ਰਹੀਆਂ, ਠੀਕ ਹੈ। ਤੇ ਵਰਲਡ 'ਚ ਸੱਤ ਪਰਸੈਂਟ ਦੀ ਦਰ ਹੈ ਜਿਹੜਾ ਈ ਵੇਸਟ ਦੇ ਇਲੈਕਟ੍ਰੋਨਿਕ ਵੇਸਟ ਕਾਰਨ ਮਰੇ ਆ।
ਬਿਲਕੁਲ। ਜੇ ਆਪਾਂ ਗੱਲ ਕਰੀਏ ਵਾਤਾਵਰਨ ਦੀ ਸੰਭਾਲ ਨੂੰ ਲੈ ਕੇ ਤੁਹਾਡੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਤੇ ਜਾਂਦੇ ਹੋਏ ਜਿਹੜੇ ਸਟੂਡੈਂਟ ਨੇ, ਭਾਵੇਂ ਸਕੂਲ ਦੇ ਹੋਣ ਤੇ ਭਾਵੇਂ ਕਾਲਜਾਂ ਦੇ ਹੋਣ, ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਜਿਹੜੀ ਇਹਦੀ ਵਰਤੋਂ ਕੀਤੀ ਜਾਵੇ?
ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਦੇਖੋ ਆਪਣੇ ਲਈ ਦੋਵੇਂ ਚੀਜ਼ਾਂ ਯੂਜ਼ ਨੇ। ਅੱਜ ਕੱਲ੍ਹ ਕਮਾਈਆਂ ਵੀ ਉਨੀਆਂ ਕੁ ਰਹਿ ਗਈਆਂ। ਅਸੀਂ ਮਾਰਕੀਟ 'ਚ ਕੰਪੀਟੀਸ਼ਨ ਲੈ ਕੇ ਆ ਰਹੇ ਹਾਂ ਕਿ ਤੁਸੀਂ ਨੋਮੀਨਲ ਨਟਰਾਜ ਦੀ ਪੈਨਸਲ ਖਰੀਦਦੇ ਹੋ ਜਾਂ ਅਦਰ ਕਿਸੇ ਕੰਪਨੀ ਦੀ ਖਰੀਦਦੇ ਹੋ, ਉਹ ਪੰਜ ਰੁਪਏ ਦੀ ਆਉਂਦੀ ਆ, ਅਸੀਂ ਪੈਨਸਲ ਤਿੰਨ ਰੁਪਏ ਦੀ ਵੇਚ ਰਹੇ ਹਾਂ ਔਰ ਉਹ ਤੋਂ ਪਲਾਂਟੇਬਲ ਹੈ, ਕੰਮ ਉਹੀ ਕਰ ਰਹੀ ਹੈ।
ਹੂੰ ਕਿਆ ਬਾਤ।
ਤਾਂ ਮੈਂ ਸਾਰਿਆਂ ਨੂੰ ਮੈਂ ਤਾਂ ਇਕੋ ਫਰੈਂਡਲੀ ਚੀਜ਼ਾਂ ਯੂਜ਼ ਕਰੋ ਤਾਂ ਕਿ ਆਪਾਂ ਆਉਣ ਵਾਲੀ ਆਪਣੀ ਪੀੜ੍ਹੀਆਂ ਨੂੰ ਬਚਾ ਸਕੀਏ, ਆਪਣੇ ਵਾਤਾਵਰਨ ਨੂੰ ਬਚਾ ਸਕੀਏ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਆਪਾਂ ਜਿੰਨਾ ਵੀ ਨਿਊ ਪੇਪਰ ਬਣਦਾ ਇੱਕ ਹੈ ਨਾ, ਮੰਨ ਲਓ ਤੁਸੀਂ ਇੱਕ ਟਨ ਪੇਪਰ ਬਣਾਉਣਾ, ਘੱਟ ਤੋਂ ਘੱਟ ਸਤਾਰਾਂ ਪੇੜ ਲੱਗਦੇ ਆ।
ਹੂੰ
ਸਤਾਰਾਂ ਪੇੜ ਕੱਟਾਂਗੇ ਤਾਂ ਇੱਕ ਟਨ ਪੇਪਰ ਬਣਨਾ, ਕਈ ਹਜ਼ਾਰ ਗੈਲਨ ਲੀਟਰ ਪਾਣੀ ਲੱਗਦਾ।
ਬਿਲਕੁਲ।
ਜੇ ਆਪਾਂ ਪੁਰਾਣੇ ਨੂੰ ਹੀ ਮੁੜ ਵਰਤੋਂ ਕਰੀ ਜਾਵਾਂਗੇ, ਇੱਕ ਤਾਂ ਆਪਣੇ ਪੇੜ ਬਚਦੇ ਆ, ਠੀਕ ਹੈ, ਪਾਣੀ ਬਚਦਾ, ਇਲੈਕਟ੍ਰਿਸਿਟੀ ਘੱਟ ਲੱਗਦੀ ਹੈ, ਠੀਕ ਹੈ।
ਹੂੰ ਬਿਲਕੁਲ।
ਇੱਕ ਆਪਣਾ ਜਿਹੜਾ ਰਹਿੰਦ ਖੂੰਹਦ ਉਹ ਵੀ ਖਤਮ ਹੋ ਰਹੀ ਹੈ, ਤਾਂ ਉਹ ਤੋਂ ਬੈਟਰ ਕੀ ਹੈ? ਠੀਕ ਹੈ। ਮੈਂ ਵੈਸੇ ਤੈਨੂੰ ਸਾਰੇ ਇਕੋ ਫਰੈਂਡਲੀ ਚੀਜ਼ਾਂ ਯੂਜ਼ ਕਰੋ ਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਤੇ ਆਪਣੀ ਗ੍ਰੀਨਰੀ ਨੂੰ ਬਚਾਓ।
ਤੇ ਜਾਂਦੇ ਇੱਕ ਲਾਸਟ ਸਵਾਲ ਹੈ ਛੋਟੇ ਲਫ਼ਜ਼ਾਂ ਦੇ ਵਿੱਚ, ਜੇ ਆਪਾਂ ਗੱਲ ਕਰੀਏ ਇਹ ਪਲਾਂਟ ਜਿਹੜੇ ਪੈਨ ਵਗੈਰਾ ਹੈਗੇ, ਪਲਾਂਟੇਸ਼ਨ ਵਾਲੇ ਪੈਨ, ਇਹ ਮਾਰਕੀਟ ਵਿੱਚੋਂ ਆਸਾਨੀ ਨਾਲ ਮਿਲ ਜਾਣਗੇ ਸਟੂਡੈਂਟ ਨੂੰ?
ਹਾਂ ਬਿਲਕੁਲ, ਸਾਡੀ ਸਾਈਟ ਤੇ ਜਾ ਕੇ ਤੁਸੀਂ ਲੈ ਸਕਦੇ ਹੋ। ਅਸੀਂ ਟੋਲ ਫ੍ਰੀ ਨੰਬਰ ਜਾਰੀ ਕੀਤਾ ਹੋਇਆ। ਅਸੀਂ ਕੀ ਕਰਦੇ ਹਾਂ, ਸਾਡਾ ਕਨਸੈਪਟ ਕੀ ਆ, ਅਸੀਂ ਜਿੱਥੋਂ ਵੀ ਕਈ ਸਕੂਲ ਸਾਨੂੰ ਸਪੋਰਟ ਇੱਦਾਂ ਕਰ ਰਹੇ ਆ, ਉਹ ਸਾਨੂੰ ਪੇਪਰ ਸਕ੍ਰੈਪ ਦਿੰਦੇ ਆ।
ਅਸੀਂ ਇਹਦੇ ਬਦਲੇ ਉਹਨਾਂ ਨੂੰ ਰਿਸਾਈਕਲਿੰਗ ਪ੍ਰੋਡਕਟਸ ਦੇ ਰਹੇ ਹਾਂ, ਠੀਕ ਹੈ। ਕਈ ਜਗ੍ਹਾ ਅਸੀਂ ਏਯੂ ਬੈਂਕ ਲੈ ਲਓ, ਅਸੀਂ ਪੈਨ ਇੰਡੀਆ ਉਹਨਾਂ ਨੂੰ ਰਿਸਾਈਕਲਿੰਗ ਪ੍ਰੋਡਕਟਸ ਦੇ। ਇਹ ਈਜ਼ੀਲੀ ਅਵੇਲੇਬਲ ਆ, ਸਾਡੀ ਸਾਈਟ ਤੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ ਤੇ ਸਾਡੀ ਸਾਈਟ ਦਾ ਹੈਗਾ W W W dot recycling villa dot com, ਤੇ ਉੱਤੇ ਪਿਨ ਕਰੋ, ਤੁਹਾਨੂੰ ਕੁਰੀਅਰ ਆ ਜਾਊ, ਜਾਂ ਤੁਸੀਂ ਮੈਂ ਨੀਅਰ ਬਾਈ ਕੋਈ ਵੀ ਲੋਕੇਸ਼ਨ ਤੇ ਅਸੀਂ ਦੱਸ ਦਾਂਗੇ ਜਿੱਥੇ ਜਿੱਥੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਸ਼ਾਪ ਤੇ, ਉੱਥੋਂ ਜਾ ਕੇ ਬਾਏ ਕਰ ਲਓ।
ਧੰਨਵਾਦ ਜੀ। ਇੱਕ ਵਾਰੀ ਫਿਰ ਕੈਮਰਾ ਨੂੰ ਅਪੀਲ ਕਰਾਂਗੇ, ਜਿਹੜੇ ਪੈਨ ਵਗੈਰਾ ਉਹ ਦਿਖਾਏ ਜਾਣ। ਇਹ ਜਿਹੜੇ ਪੈਨਸਲਾਂ ਨੇ ਤੇ ਇਹ ਪੈਨ ਨੇ। ਇਹ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਪਿਛਲੇ ਅੱਠ ਸਾਲਾਂ ਤੋਂ ਜਿਹੜੇ ਇਹ ਪੈਨ ਵਗੈਰਾ ਤਿਆਰ ਕੀਤੇ ਜਾ ਰਹੇ ਨੇ। ਆਪਾਂ ਅ, ਅਕਸਰ ਦੇਖਦੇ ਹਾਂ ਕਿ ਜਿਹੜੇ ਪੈਨ ਯੂਜ਼ ਕਰਕੇ ਆਪਾਂ ਵੇਸਟ ਮਟੀਰੀਅਲ ਸੱਟ ਦਿੰਦੇ ਹਾਂ। ਇਸ ਤੋਂ ਬਾਅਦ ਜਿਹੜੀ ਇਹ ਪਲਾਂਟੇਸ਼ਨ ਵਾਲੇ ਪੈਨ ਤਿਆਰ ਕੀਤੇ ਗਏ ਨੇ, ਇਹਦੀ ਕੋਸਟ ਵੀ ਬਿਲਕੁਲ ਘੱਟ ਹੈ। ਤਿੰਨ ਰੁਪਏ ਦੇ ਵਿੱਚ ਜਿਹੜਾ ਪੈਨ ਤੇ ਪੈਨਸਲ ਆ ਉਹ ਮਿਲ ਜਾਂਦੇ ਆ। ਅਗਰ ਤੁਸੀਂ ਵੀ, ਉਹਨਾਂ ਦੇ ਵੱਲੋਂ ਇਹੀ ਅਪੀਲ ਕੀਤੀ ਗਈ ਨੌਜਵਾਨਾਂ ਨੂੰ, ਜਿਹੜੇ ਪੈਨ ਪੈਨਸਲ ਨੇ ਉਹ ਪਲਾਂਟੇਸ਼ਨ ਵਾਲੇ ਜਿਹੜੇ ਯੂਜ਼ ਹੈ ਉਹ ਕੀਤੇ ਜਾਣ। ਮੈਂ ਰਾਹੁਲ ਅਰੋੜਾ, summer news ludhiana।